Punjab ਦੀ LPG Distributor Federation of Punjab ਵੱਲੋਂ ਇਕੱਠੇ ਹੋਏ ਹੋਏ ਹਾਂ। ਸਾਡੇ ਸਾਰੇ ਜਿੰਨੇ ਵੀ ਡਿਸਟ੍ਰੀਬਿਊਟਰ ਨੇ, ਉਹਨਾਂ ਦੇ ਵਿੱਚੋਂ 50% ਤੋਂ ਉੱਪਰ ਜਿਹੜੇ ਲੋਕ ਨੇ, ਉਹ ਰੀਹੈਬਿਲਿਟੇਸ਼ਨ ਗਰਾਊਂਡ ਤੇ ਆਏ ਹੋਏ ਨੇ, ਜਿਹਦੇ ਵਿੱਚ ਕੋਈ ਕਾਰਗਿਲ ਦੇ ਡਿਸੇਬਲ ਸੋਲਜਰ ਹੈ, ਕੋਈ ਕਾਰਗਿਲ ਦੀਆਂ ਵਿਧਵਾਵਾਂ ਨੇ, ਸੁਤੰਤਰਤਾ ਸੈਨਾਨੀ ਹੈ, ਫਰੀਡਮ ਫਾਈਟਰ ਨੇ। ਤੇ ਇਹਨਾਂ ਐਲਪੀਜੀ ਡਿਸਟ੍ਰੀਬਿਊਟਰਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਨਜਾਇਜ਼ ਦਬਾਇਆ ਜਾ ਰਿਹਾ ਔਰ ਕਰਪਸ਼ਨ ਦੇ ਤੌਰ ਤੇ ਪਾਲਿਸੀਆਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਲਾਗੂ ਕੀਤੀਆਂ ਹੋਈਆਂ ਨੇ, ਜਿਹਦੇ ਨਾਲ ਲੋਕਾਂ ਦਾ ਲਗਾਤਾਰ ਸ਼ੋਸ਼ਣ ਹੋ ਰਿਹਾ। ਪਰ ਹੁਣ ਪਿਛਲੇ 1 ਮਹੀਨੇ ਤੋਂ, ਜਦੋਂ ਤੋਂ ਪੰਜਾਬ ਦੇ ਵਿੱਚ ਸਪੈਸ਼ਲੀ ਹੜ੍ਹ ਆਏ ਨੇ, ਉਹ ਕਿਸੇ ਮਾੜੀ ਇੰਟੈਂਸ਼ਨ ਦੇ ਨਾਲ ਪੰਜਾਬ ਦੀ ਸਪਲਾਈ ਨੂੰ ਸ਼ਾਰਟੇਜ ਕ੍ਰੀਏਟ ਕਰਕੇ ਪੰਜਾਬ ਦੇ ਵਿੱਚ ਅਨਰੈਸਟ ਕਰਨਾ ਚਾਹੁੰਦੇ ਨੇ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਜਾਂਚ ਦਾ ਵਿਸ਼ਾ ਹੈ ਵੀ ਇਹ ਕਿਹਦੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਕਿ ਪੰਜਾਬ ਦੀ ਸਪਲਾਈ ਸ਼ਾਰਟੇਜ ਕਰਕੇ ਪੰਜਾਬ ਨੂੰ ਇੱਕ ਇਸ ਤਰੀਕੇ ਨਾਲ ਅਨਰੈਸਟ ਕੀਤਾ ਜਾਵੇ।
ਕੀ ਕੀ ਕੰਡੀਸ਼ਨਾਂ ਲਾਈਆਂ ਜਾ ਰਹੀਆਂ?
ਉਹ ਕੰਡੀਸ਼ਨ ਇਹ ਹੈ ਕਿ ਜਦੋਂ ਵੀ ਕਿਸੇ ਨੇ 19 ਕਿਲੋ ਵਾਲਾ, 14 ਕਿਲੋ ਵਾਲਾ ਸਿਲੰਡਰ ਲੈਣਾ, ਜੋ ਘਰੇਲੂ ਗੈਸ ਹੈ, ਉਹਦੇ ਵਾਸਤੇ ਬਿਨਾਂ ਕਿਸੇ ਮਤਲਬ ਤੋਂ ਉਸ ਗੱਡੀ ਦੇ ਵਿੱਚ 19 ਕਿਲੋ ਵਾਲੇ, 5 ਕਿਲੋ ਵਾਲੇ ਕੰਪੋਜ਼ਿਟ ਸਿਲੰਡਰ ਉਹ ਲੋਡ ਕੀਤੇ ਜਾ ਰਹੇ ਨੇ, ਜਿਨ੍ਹਾਂ ਦੀ ਐਕਚੁਅਲ ਮਾਰਕੀਟ ਦੇ ਵਿੱਚ ਕਿਤੇ ਲੋੜ ਨਹੀਂ ਹੈ। ਔਰ ਉਹ ਸਿਲੰਡਰ ਨਾ ਲੈਣ ਦੀ ਇਵਜ਼ ਦੇ ਵਿੱਚ ਪਾਈਪਾਂ, 2-2 ਹਜ਼ਾਰ ਪਾਈਪਾਂ, ਹੋਰ ਸਾਰੀਆਂ ਜਿਨ੍ਹਾਂ ਸਾਰੀਆਂ ਚੀਜ਼ਾਂ ਦੇ ਉੱਤੇ ਕਮਿਸ਼ਨ ਹੈ ਜਾਂ ਕਮਿਸ਼ਨ ਖੋਰੀ ਹੈ, ਜਿਹੜੀਆਂ ਚੀਜ਼ਾਂ ਮਾਰਕੀਟ ਦੀ ਜਿਹੜੀ ਪੈਮਾਨਾ ਹੈ ਉਹਦੇ ਤੇ ਖਰੀਆਂ ਨਹੀਂ ਉਤਰਦੀਆਂ, ਉਹਨਾਂ ਚੀਜ਼ਾਂ ਨੂੰ ਧੱਕੇ ਨਾਲ ਸੇਲ ਕਰਨ ਵਾਸਤੇ ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ, ਜਿਹਦੇ ਨਾਲ ਡਿਸਟ੍ਰੀਬਿਊਟਰ ਦੇ ਇੰਡੈਂਟ ਨੇ ਜਿਹੜੇ ਉਹ ਰੋਕੇ ਜਾ ਰਹੇ ਨੇ, ਉਹਨਾਂ ਦੇ ਇੰਡੈਂਟ ਬਲੌਕ ਕੀਤੇ ਜਾ ਰਹੇ ਨੇ। ਉਹਦੇ ਕਰਕੇ ਜਿਹੜੇ ਡਿਸਟ੍ਰੀਬਿਊਟਰ ਨੇ ਉਹ ਬਹੁਤ ਪਰੇਸ਼ਾਨ ਨੇ। ਔਰ ਮੈਂ ਨਿੱਜੀ ਤੌਰ ਤੇ ਸਮਝਦਾ, ਜੋ ਅੱਜ ਅਸੀਂ ਇਹ ਮਹਿਸੂਸ ਕੀਤਾ ਸਾਰਿਆਂ ਨੇ, ਕਿ ਇਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਸ ਵੇਲੇ ਲੱਖਾਂ ਲੋਕ ਨੇ ਜਿਹੜੇ ਉਹ ਘਰਾਂ ਤੋਂ ਬਾਹਰ ਬੈਠੇ ਨੇ। ਪੰਜਾਬ ਦਾ 25 ਤੋਂ 35% ਏਰੀਆ ਡੁੱਬ ਚੁੱਕਿਆ, ਬਰਬਾਦ ਹੋ ਚੁੱਕਿਆ, 5 ਲੱਖ ਏਕੜ ਜ਼ਮੀਨ ਬਰਬਾਦ ਹੋ ਗਈ। ਇਸ ਵੇਲੇ ਹਜ਼ਾਰਾਂ ਦੀ ਗਿਣਤੀ 'ਚ ਲੱਗੇ ਹੋਏ ਲੰਗਰਾਂ ਨੂੰ ਟਾਰਗੇਟ ਕਰਨ ਦੀ ਇਹ ਕੋਝੀ ਸਾਜ਼ਿਸ਼ ਹੈ। ਇਹ ਪੰਜਾਬ ਵਿਰੋਧੀ ਜਿਹੜੀ ਮਾਨਸਿਕਤਾ ਹੈ, ਉਹਦੇ ਵਿੱਚੋਂ ਇਹ ਚੀਜ਼ ਝਲਕਦੀ ਹੈ। ਤੇ ਉਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੜੇ ਸੁਲਝੇ ਤੇ ਸੂਝਵਾਨ ਡਿਸਟ੍ਰੀਬਿਊਟਰ ਨੇ, ਉਹ ਇਕੱਠੇ ਹੋ ਕੇ ਇੱਥੇ ਆਏ ਨੇ। ਅੱਜ ਅਸੀਂ ਆਪਦੀ ਗੱਲ ਇੱਥੇ ਪਲਾਂਟ ਕੋਲੇ ਰੱਖੀ ਹੈ ਤੇ ਉਹਨਾਂ ਨੂੰ ਸਾਬਤ ਕੀਤਾ ਕਿ ਸਾਡੇ ਲੋਕਾਂ ਦੇ ਪਿਛਲੇ 4-4, 5-5 ਦਿਨਾਂ ਤੋਂ ਟਰੱਕ ਭਰ ਕੇ ਅੰਦਰ ਖੜ੍ਹੇ ਨੇ, ਉਹਦੇ ਪੈਸੇ ਪੇ ਕੀਤੇ ਹੋਏ ਨੇ, ਪਰ ਉਹ ਗੱਡੀਆਂ ਰਿਲੀਜ਼ ਨਹੀਂ ਕੀਤੀਆਂ ਜਾ ਰਹੀਆਂ।
ਸੀ ਅੰਦਰ ਕੀ ਮੀਟਿੰਗ ਹੋਈ ਹੈ ਤੁਹਾਡੀ?
ਸਾਨੂੰ ਉਹਨਾਂ ਨੇ ਦੱਸਿਆ ਜੀ, ਜਦੋਂ ਅਸੀਂ ਅੰਦਰ ਗਏ ਆ ਤਾਂ ਉਹਨਾਂ ਨੇ ਦੱਸਿਆ ਜੀ ਕਿ ਸਾਡੇ ਹੱਥ 'ਚ ਕੁਝ ਨਹੀਂ ਹੈ, ਇਹ ਸਾਰਾ ਕੁਝ ਜਿਹੜਾ ਹੈਗਾ ਚੰਡੀਗੜ੍ਹ ਤੋਂ, ਦਿੱਲੀ ਤੋਂ ਹੋ ਰਿਹਾ। ਤੇ ਉਹਨਾਂ ਨੇ ਆਪਦੀ ਇਸ ਗੱਲ ਦੇ ਉੱਤੇ ਅਸਮਰੱਥਤਾ ਜਤਾਈ ਹੈ। ਉਹਨਾਂ ਨੇ ਸਾਨੂੰ ਆਪਦੇ ਵੱਲੋਂ ਕਿਹਾ ਕਿ ਜੋ ਮੇਰੇ ਵੱਲੋਂ ਹੋਣ ਵਾਲਾ ਹੈ ਤੁਸੀਂ ਮੈਨੂੰ ਲਿਖਾ ਦਿਓ, ਮੈਂ ਕਰ ਲੈਣਾ, ਪਰ ਅਸੀਂ ਇਹਦਾ ਕਾਰਨ ਜਾਣਨਾ ਚਾਹੁੰਦੇ ਹਾਂ ਕਿ ਇਹ ਕਿਉਂ ਕੀਤਾ ਜਾ ਰਿਹਾ।
ਬਿਲਕੁਲ ਬਹੁਤ ਵੱਡਾ ਭ੍ਰਿਸ਼ਟਾਚਾਰ। ਅਸੀਂ ਤਾਂ ਇਹ ਸਮਝਦੇ ਸੀਗੇ ਕਿ ਪੰਜਾਬ ਅੱਧਾ ਡੁੱਬ ਚੁੱਕਾ, 5-6 ਲੱਖ ਏਕੜ ਜ਼ਮੀਨ ਡੁੱਬ ਚੁੱਕੀ ਆ, ਅਸੀਂ ਉੱਥੇ ਜਾ ਕੇ ਲੰਗਰਾਂ 'ਚ ਹਿੱਸਾ ਪਾਵਾਂਗੇ। ਜਿਨ੍ਹਾਂ ਲੋਕਾਂ ਕੋਲੇ ਅੱਜ ਬਾਲਣ ਵੀ ਹੈ ਨਹੀਂ ਖਾਣਾ ਬਣਾਉਣ ਲਈ, ਉੱਥੇ ਅਸੀਂ ਸਿਲੰਡਰ ਦੇਵਾਂਗੇ। ਪਰ ਸਾਨੂੰ ਉਸ ਦੀ ਇੱਕ ਸਾਜ਼ਿਸ਼ ਦਾ ਹਿੱਸਾ ਲੱਗਦਾ ਕਿ 14 ਕਿਲੋ ਦੀ ਬਜਾਏ, ਘਰੇਲੂ ਸਿਲੰਡਰ ਦੀ ਬਜਾਏ ਵੱਡਾ ਸਿਲੰਡਰ ਜਿਹੜਾ ਕਿ ਬਹੁਤ ਮਹਿੰਗਾ ਪੈਂਦਾ, 13% ਉਹ 'ਤੇ GST ਦਾ ਰੇਟ ਦਾ ਫਰਕ ਆ। ਸਾਨੂੰ ਉਮੀਦ ਸੀ ਕਿ GST ਉਹਨੂੰ ਘਟਾ ਕੇ 8%, 7% ਜਾਂ 5% 'ਚ ਹੀ ਲੈ ਆਉਣ ਤਾਂ ਕਿ ਅਸੀਂ ਲੰਗਰਾਂ 'ਚ ਹਿੱਸਾ ਪਾ ਸਕੀਏ। ਪਰ ਇੱਥੇ ਹੋ ਉਲਟ ਰਿਹਾ, ਉਲਟ ਇਹ ਰਿਹਾ ਕਿ ਉੱਥੇ ਲੰਗਰਾਂ ਦੇ ਵਿੱਚ ਤੁਸੀਂ ਮਹਿੰਗੇ ਜਿਹੜੇ ਵੱਡੇ ਸਿਲੰਡਰ ਆ ਉਹ ਦਿੱਤੇ ਜਾਣ। ਪਤਾ ਨਹੀਂ ਇਹ ਕੀ ਚਾਹੁੰਦੇ ਆ ਪੰਜਾਬ ਤੋਂ ਵੀ ਸਾਡੇ ਲੰਗਰ ਨਾ ਚੱਲਣ। ਇੱਦਾਂ ਪੰਜਾਬ ਦਬਣ ਵਾਲਾ ਨਹੀਂ। ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ। ਅਸੀਂ ਜਿਹੜੇ ਘਰੇਲੂ ਸਿਲੰਡਰ ਆ ਉਹ ਅਸੀਂ ਆਪਣੇ ਵੱਲੋਂ ਵੀ ਤੇ ਘੱਟ ਤੋਂ ਘੱਟ ਜਿੰਨਾ ਰੇਟ ਹੋਇਆ ਅਸੀਂ ਹੜ੍ਹ ਪੀੜਤਾਂ ਨੂੰ ਦੇਵਾਂਗੇ ਜੀ।
ਇਹ ਸਾਨੂੰ ਕੀ ਸਾਰੇ ਪਰਿਵਾਰਾਂ ਨੂੰ ਦਿੱਕਤ ਹੈ। ਦੇਖੋ, ਹਰ ਘਰ ਦੇ ਵਿੱਚ ਸਿਲੰਡਰ ਬਹੁਤ ਜ਼ਰੂਰੀ ਹੈ। ਜੇ ਸਿਲੰਡਰ ਨਹੀਂ ਜਾਏਗਾ ਤਾਂ ਮੇਰਾ ਖਿਆਲ ਰੋਟੀ ਪਕਾਣੀ ਵੀ ਇੱਕ ਟਾਈਮ ਦੇ ਵਾਸਤੇ ਮੁਸ਼ਕਲ ਹੈ, ਕਿਉਂਕਿ ਆਪਾਂ ਇੰਨੇ ਹੈਬਚੁਅਲ ਹੋ ਚੁੱਕੇ ਹਾਂ ਜਾਂ ਆਪਣੇ ਜਿਹੜੇ ਘਰ ਨੇ ਉਹ ਆਪਾਂ ਇਸ ਤਰੀਕੇ ਨਾਲ ਬਣਾ ਚੁੱਕੇ ਹਾਂ ਕਿ ਜਿੱਥੇ ਚੁੱਲ੍ਹਾ ਆਪਾਂ ਨਹੀਂ ਸਲਾ ਸਕਦੇ। ਪਰ ਇਹ ਕੰਪਨੀਆਂ ਪਤਾ ਨਹੀਂ ਕੀ ਕਰਦੀਆਂ ਨੇ, ਕੀ ਨਹੀਂ ਕਰਦੀਆਂ, ਏਸੀ ਕਮਰਿਆਂ 'ਚ ਬੈਠ ਕੇ ਪਾਲਿਸੀਆਂ ਬਣਾ ਦਿੰਦੀਆਂ ਨੇ ਜੋ ਸਾਨੂੰ ਆਮ ਲੋਕਾਂ ਨੂੰ ਭੁਗਤਣੀਆਂ ਪੈਂਦੀਆਂ ਨੇ। ਅਸੀਂ ਇਕੱਲੇ ਹੀ ਨਹੀਂ ਬੇਰੁਜ਼ਗਾਰ ਹੋਵਾਂਗੇ, ਸਾਡੇ ਨਾਲ ਜਿਹੜੇ ਡਿਲੀਵਰੀ ਮੈਨ ਨੇ, ਸਾਡਾ ਸਟਾਫ ਹੈ, ਉਹ ਵੀ ਸਾਰਾ ਬੇਰੁਜ਼ਗਾਰ ਬੈਠਾ ਹੈ। ਕਈ ਭਰਾਵਾਂ ਦੀਆਂ ਗੈਸ ਏਜੰਸੀਆਂ ਪਿਛਲੇ 4 ਦਿਨਾਂ ਤੋਂ ਖਾਲੀ ਨੇ। ਹੁਣ ਜਿਹੜੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਰੱਖਿਆ ਹੈ, ਕਿਸੇ ਰਿਸ਼ਤੇਦਾਰ ਨੇ ਆਉਣਾ, ਉਹ ਵਿਚਾਰੇ ਕੀ ਕਰਨਗੇ? ਇਸ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ। ਇਹ ਇਹਨਾਂ ਨੂੰ ਪੁੱਛੋ ਵੀ ਸਾਡਾ ਇੰਡੈਂਟ 360 ਦਾ ਹੈ, ਇਹ ਵਿੱਚ 80 ਸਿਲੰਡਰ ਪਾ ਦਿੰਦੇ ਆ, ਜਿਵੇਂ ਬਰੇਟਾ ਗੈਸ ਨਾਲ ਹੋਇਆ, 80 ਸਿਲੰਡਰਾਂ ਨੂੰ 19 ਕਿਲੋ ਪਾਤੇ, ਜਦ ਕਿ ਉਹਨਾਂ ਕੋਲ 350 400 ਦੇ ਕਰੀਬ ਪਹਿਲਾਂ ਸਿਲੰਡਰ ਪਿਆ। ਮੈਨੂੰ ਇਹ ਨਹੀਂ ਸਮਝ ਆ ਰਹੀ, ਸਾਨੂੰ ਗੱਡੀ 'ਚੋਂ 10 ਤੋਂ 15 ਹਜ਼ਾਰ ਰੁਪਏ ਬਣਨਾ ਹੁੰਦਾ, ਜਿਹ 'ਚੋਂ ਅਸੀਂ ਲੇਬਰਾਂ ਵੀ ਵੰਡਣੀਆਂ ਨੇ, ਸਾਡੇ ਹੋਰ ਵੀ ਖਰਚੇ ਨੇ, ਬੈਂਕਾਂ ਦੇ ਖਰਚੇ ਹੈ, ਬਿਜਲੀ ਦੇ ਖਰਚੇ ਹੈ, ਇਹਨਾਂ ਕੋਲ ਬਰਦਾਸ਼ਤ ਨਹੀਂ ਹੁੰਦੇ। ਇਹਨਾਂ ਨੇ 15-15 ਦੀ 15-15 ਹਜ਼ਾਰ ਨੂੰ 80-80 ਹਜ਼ਾਰ ਰੁਪਏ ਸਾਡਾ ਲਾਸ ਕਰ ਰਹੇ ਆ। ਇਸ ਕਰਕੇ ਅਸੀਂ ਸਾਰੇ ਡੀਲਰ ਭਰਾ ਪੰਜਾਬ ਤੋਂ ਇਕੱਠੇ ਹੋਏ ਹਾਂ।
ਅਸੀਂ ਹਰ ਸਮੇਂ ਮਤਲਬ ਕੰਪਨੀ ਦੀ ਸਪੋਰਟ ਕੀਤੀ ਹੈਗੀ ਹੈ। ਅੱਜ ਜੇ ਇੰਨੇ ਅਸੀਂ ਡਿਸਟ੍ਰੀਬਿਊਟਰ ਇਕੱਠੇ ਹੋਏ ਹੈਗੇ ਆ, ਸਾਡਾ ਕੋਈ ਜੀ ਨਹੀਂ ਕਰਦਾ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਕਿ ਅਸੀਂ ਕੰਪਨੀ ਦੇ ਅਗੇਂਸਟ ਜਾ ਕੇ ਅਸੀਂ ਇਕੱਠੇ ਹੋਈਏ, ਜਿੱਥੇ ਕਿ ਕੰਪਨੀ ਤੋਂ ਸਾਡਾ ਰੋਜ਼ਗਾਰ ਹੈਗਾ ਗਾ। ਪਰ ਤੁਹਾਨੂੰ ਵੀ ਸਾਰੀ ਗੱਲ ਸਮਝ ਆਉਣੀ ਚਾਹੀਦੀ ਹੈ ਕਿ ਇਹਨਾਂ ਨੇ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਲਈ ਹੁਣ ਇੱਕ ਜਗ੍ਹਾ ਤੇ ਜਦੋਂ ਇੱਕ ਚੀਜ਼ ਦੀ ਕੋਈ ਡਿਮਾਂਡ ਹੀ ਹੈ ਨਹੀਂ ਗੀ, 5 kg ਹੈਗਾ, 5 kg ਦਾ ਪੰਜਾਬ ਦੇ ਵਿੱਚ ਕੋਈ ਫਿਊਚਰ ਹੀ ਹੈ ਨਹੀਂਗਾ, ਪਰ ਸਾਰੇ ਡਿਸਟ੍ਰੀਬਿਊਟਰਸ ਨੂੰ 20 20, 25 25, 50 50 5 kg ਕਹਿੰਦੇ ਤੁਸੀਂ ਵੇਚਣੇ ਆ, ਵੇਚਣੇ ਆ। ਕਿੱਥੇ ਵੇਚਾਂਗੇ ਅਸੀਂ? 19 ਕਿਲੋ ਹੈਗਾ, ਡਿਮਾਂਡ 50 ਸਿਲੰਡਰਾਂ ਦੀ ਹੈ, 5-500 ਸਿਲੰਡਰ ਸਾਨੂੰ ਭੇਜੀ ਜਾ ਰਹੇ ਹੈਗੇ ਆ, ਪੈਸਾ ਸਾਡਾ ਬਲੌਕ ਹੋਈ ਜਾ ਰਿਹਾ ਹੈਗਾ। ਜਿਹੜੀ ਸਾਡੀ 14 ਕਿਲੋ ਦੀ ਹੈਗੀ ਹੈ, ਜਿਹਦੇ ਵਿੱਚੋਂ ਅਸੀਂ ਰੋਜੀ ਰੋਟੀ ਕਮਾਉਣੀ ਹੈਗੀ ਹੈ, ਉਹ 14 ਕਿਲੋ ਦੇ ਵਿੱਚੋਂ ਸਾਰਾ ਤਾਂ ਸਾਡਾ ਜਿਹੜਾ ਹੈਗਾ ਬਲੌਕ ਹੋਈ ਜਾਂਦਾ ਪੈਸਾ 19 ਕਿਲੋ ਤੇ 5 ਕਿਲੋ ਦੇ। ਉਸ ਤੋਂ ਬਾਅਦ ਜਿਹੜੀ ਥੋੜ੍ਹੀ ਮੋਟੀ ਕਸਰ ਹੈਗੀ ਹੈ, ਉਹ ਸਾਨੂੰ ਕਹਿ ਰਿਹਾ ਕਿ 1000 ਹਜ਼ਾਰ, 2-2 ਹਜ਼ਾਰ, 5-5 ਹਜ਼ਾਰ ਪਾਈਪ ਚੱਕੋ, ਨਹੀਂ ਤਾਂ ਤੁਹਾਡੀ ਸਪਲਾਈ ਬਲੌਕ ਕਰ ਦਿੱਤੀ ਹੈ। ਲਿਟਰਲੀ ਮਤਲਬ ਜੇ ਦੇਖਿਆ ਜਾਵੇ ਤਾਂ ਕੰਪਨੀ ਇਸ ਟਾਈਮ ਦੇ ਉੱਪਰ, ਜਿਹੜੇ ਕੰਪਨੀ ਮਾੜੀ ਨਹੀਂ ਹੈਗੀ ਹੈ, ਕੰਪਨੀ ਦੇ ਸਾਰੇ ਅਫਸਰ ਮਾੜੇ ਨਹੀਂ ਹੈਗੇ ਆ, ਠੀਕ ਆ, ਵਿੱਚ ਜਿਹੜੇ ਕੁਝ ਲੋਕ ਵਿੱਚ ਆ ਗਏ ਹੈਗੇ ਆ, ਜਿਹੜੀਆਂ ਕਿ ਕਰਪਟ ਲੋਕ ਆ ਗਏ ਹੈਗੇ, ਜਿਹੜੀਆਂ ਬਲੈਕ ਸ਼ੀਪਸ ਹੈਗੀਆਂ ਨੇਗੀਆਂ, ਜਿਨ੍ਹਾਂ ਨੇ ਆਪਦੇ ਪਰਸਨਲ ਫਾਇਦੇ ਲਈ, ਲਾਲਚ ਦੇ ਲਈ ਮਤਲਬ ਇੱਕ ਸਿਸਟਮ ਐਸਾ ਬਣਾ ਲਿਆ। ਉਹ ਕੀ ਕਹਿ ਰਹੇ ਆ ਕਿ ਇਹ ਤਾਂ ਜੀ ਗਊਆਂ ਨੇਗੀਆਂ, ਉਹਨਾਂ ਦੀ ਕੀ ਪਾਲਿਸੀ ਹੈ ਵੀ ਡਿਸਟ੍ਰੀਬਿਊਟਰ ਤਾਂ ਗਊਆਂ ਹੈਗੀਆਂ, ਕਿਉਂਕਿ ਇੰਨੇ ਸਾਲਾਂ ਤੋਂ ਸਾਡੀ ਸ਼ਰੀਫੀ ਆ ਵੀ ਅਸੀਂ ਇਹਨਾਂ ਨੂੰ ਮੰਨਦੇ ਹਾਂ ਕਿ ਯਾਰ ਕੰਪਨੀ ਸਾਨੂੰ ਰੋਜ਼ਗਾਰ ਦੇ ਰਹੀ ਹੈਗੀ, ਅਸੀਂ ਇਹਨਾਂ ਦੇ ਕਹਿਣੇ ਦੇ ਅਨੁਸਾਰ ਚੱਲ ਰਹੀ ਹੈ।
तो के जो मुद्दे थे आज गाड़ियों को लेके या फिर एनडीएनई को, वो रिजॉल्व हो गया प्लांट की तरफ से। बाकी जो एरिया ऑफिस का है वो इनसे बात होगी गुरपाल जी से। एरिया ऑफिस से रिलेटेड जो है वो इशू जो इनका रिजॉल्व हो जाएगा, एरिया ऑफिस में उनसे डिस्कस हो चुका है।
कि क्या समस्या थी अब आपने क्या आश्वासन दिया?
सर ये देखिए सर देखो ऐसा है, इसको मेरे को अथॉरिटी नहीं है इसका बोलने, जो मैंने कहना था ना वो दिखा दिया सर।
नहीं, फिर भी क्या समस्या थी, आप ब्रीफ कर दो।
नहीं सर, ये देखो एरिया ऑफिस से रिलेटेड इशू था जो कि वहीं से इशू करना था। बाकी मैंने उससे टेकअप करके अपने एरिया ऑफिस से आज जो मैटर था उनको रिजॉल्व करा दिया।
ये लोग बोल रहे हैं कि हम लोगों को छोटा सिलेंडर की तरह 1900 किलो वाला दिया जाता है ਧੱਕੇ ਨਾਲ, ਵੀ ਅਸੀਂ ਮੰਗਦੇ ਹਾਂ 14 ਕਿਲੋ ਵਾਲਾ, ਤੁਸੀਂ ਭੇਜਦੇ ਹੋ 19 ਕਿਲੋ ਵਾਲਾ।
सर ये हमारा कोई इसमें मैटर नहीं है, क्योंकि मैंने फिर कहा कि एरिया ऑफिस जो सेल्स हमारा डिपार्टमेंट है वो उसको हैंडल करता सर।